ਉਹਨੂੰ ਵੀ ਤਾਂ ਤਰੀਕਾ ਪੈਂਦਿਆਂ ਹੀ ਆ ਇਹਨੂੰ ਵੀ ਸਮਝਾਇਆ ਸੀ ਸਮਝ ਲੈਂਦੀ ਪਰ ਨਹੀਂ ਇਹ ਉਹੀ ਆ ਵੀ ਕੁੱਤੇ ਦੀਆਂ ਪੂਛਾਂ ਵੱਡੀਆਂ ਬਣਾ ਸਿੱਧੀਆਂ ਨਹੀਂ ਹੁੰਦੀਆਂ ਸਮੂਹ ਪੰਥ ਦਾ ਤੇ ਪੰਜਾਬ ਦਾ ਤਹਿਤ ਹੇਠੋਂ ਧੰਨਵਾਦ ਕਰਦਾ ਕੋਈ ਗਲਤੀ ਹੋ ਗਈ ਹੋਵੇ ਮਾਫ ਕਰਨਾ ਪਰ ਅਸੀਂ ਜਜ਼ਬਾਤੀ ਜੇ ਬੰਦੇ ਆ ਅਸੀਂ ਕਿਸੇ ਨਾਲ ਨਿਜੀ ਵੈਰ ਨਹੀਂ ਕੱਢਦੇ ਪਰ ਬੱਚਿਆਂ ਨੂੰ ਤੇ ਬੱਚੀਆਂ ਨੂੰ ਤੇ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਨੇ ਅਸੀਂ ਉਹਨਾਂ ਨੂੰ ਸਾਫ਼ ਸੁਥਰਾ ਜੋ ਹੈ ਸੋਸ਼ਲ ਮੀਡੀਆ ਤੇ ਜੋ ਸਾਡਾ ਸੱਭਿਆਚਾਰ ਉਹ ਦੇਣਾ ਚਾਹੁੰਦੇ ਆ ਇਹ ਉਹੀ ਪੜਨ ਵੀ ਚਾਰਖੜੀਆਂ ਤੇ ਚੜੇ ਸੀ ਸਾਡੇ ਪੁਰਾਣੇ ਤੇ ਬੱਚੇ ਉਹੀ ਪੜਨ ਤਤੰਗਾਤਾਂ ਵੰਗਾ ਆਰੇ ਰੰਬੀਆਂ ਖੋਪੜ ਲੈਣੇ ਸ਼ਹੀਦਿਆਂ ਨੂੰ ਜਾਣਣਾ ਇਸ ਕਰਕੇ ਕਮਾਈ ਛਿੰਨੇ ਅੰਨੇ ਨਾ ਹੋਜੋ ਵੀ ਸਾਡੇ ਵਰਗੇ ਦੇ ਇੱਕੋ ਘੇੜਾ ਵਜੇ ਤੇ ਸਾਰੀ ਕਮਾਈ ਨਾਲ ਹੀ ਲੈ ਕੇ ਅਸੀਂ ਰਫੂ ਚੱਕਰ ਹੋ ਜਾਈਏ ਤੇ ਇਹੋ ਜੇ ਕਮਾਜ ਮੈਂ ਪ੍ਰਵਾਹ ਨਹੀਂ ਕਰਦਾ ਚਾਹੇ ਸਾਰਾ ਕੁਝ ਹੀ ਵਿਕ ਜੇ ਚਾਹੇ ਆਪਦੀ ਜਾਨ ਵੀ ਚਲੀ ਜਾਵੇ ਅਢੀਕ ਕਰੂੰਗਾ ਮੈਂ ਦੇਖੂੰਗਾ ਸਾਰਿਆਂ ਨੂੰ ਤੇ ਜਾਂਦੇ ਜਾਂਦੇ ਮੈਂ ਇੱਕ ਵੀਡੀਓ ਰਾਈਂ ਸੁਨੇਹਾ ਦੇਣਾ ਚਾਹੁੰਨਾ ਜਾਂਦੇ ਜਾਂਦੇ ਮੈਂ ਵੀਡੀਓ ਰਾਈਂ ਇੱਕ ਸੁਨੇਹਾ ਦੇਣਾ ਚਾਹੁੰਨਾ ਸੋਸ਼ਲ ਮੀਡੀਆ ਤੇ YouTube ਤੇ ਚੱਲ ਰਹੀਆਂ ਲੱਚਰਤਾ ਵੀਡੀਓ ਜਾਂ ਡਬਲ ਮੀਨਿੰਗ ਵਾਲੀਆਂ ਵੀਡੀਓ ਜੋ ਬਣਾਉਂਦੇ ਨੇ ਮੁੰਡੇ ਕੁੜੀਆਂ ਉਹਨਾਂ ਦੇ ਪਰਿਵਾਰਾਂ ਨੂੰ ਪਤਾ ਸਾਡੇ ਬੱਚੇ ਕੰਮ ਕਰਦੇ ਆ ਪਰ ਕਹਿੰਦੇ ਸੀ ਕਹਿੰਦੇ ਉਹਦੀ ਮੌਤ ਹੋਊਗੀ ਮੌਤ ਹੋਊਗੀ ਤੇ ਕਈ ਕਹਿੰਦੇ ਵੀ ਮਾੜਾ ਹੋ ਗਿਆ ਕੀ ਹੋ ਗਿਆ ਕੀ ਇਹਦੇ 'ਚ ਮਾੜਾ ਕੀ ਹੋ ਗਿਆ ਬਹੁਤ ਵਧੀਆ ਹੋਇਆ ਜਿਹੜਾ ਕੰਮ ਪਹਿਲਾਂ 5-7 ਸਾਲ ਹੋਣਾ ਚਾਹੀਦਾ ਸੀ ਉਹ ਲੇਟ ਹੋ ਗਿਆ ਕਿਉਂਕਿ ਪੰਜਾਬ 'ਚ ਰਹਿਣ ਵਾਲੇ ਸੋਚੋ ਤੁਸੀਂ ਇਹ ਕੱਲਾ ਪੰਜਾਬ ਕਿਸੇ ਵੀ ਇੱਕ ਧਰਮ ਦਾ ਨਹੀਂ ਹੈ ਕੁਰਬਾਨੀਆਂ ਸਿੱਖਾਂ ਦੀਆਂ ਬਹੁਤ ਨੇ ਪਰ ਹਿੰਦੂ ਸਿੱਖ ਸਾਈ ਮੁਸਲਮਾਨ ਸਭ ਦਾ ਸਾਂਝਾ ਪੰਜਾਬ ਆ ਦੇਸ਼ ਆ ਇੱਕ ਇਸ ਪੰਜਾਬ ਦੀ ਧਰਤੀ ਤੇ ਬਹੁਤ ਪਰਿਵਾਰਾਂ ਦਾ ਖੂਨ ਡੁੱਲਿਆ ਪਰ ਜੇ ਕੋਈ ਬਾਹਰੋਂ ਜੂਪੀ ਬਿਹਾਰ ਤੋਂ ਕੋਈ ਭਈਆ ਰਾਣੀ ਆ ਕੇ ਤੇ ਮੂੰਹ ਚੱਕਿਆ ਉਹਦੇ ਨਾਂ ਨਾਲ ਕੌਰ ਲਾ ਲਵੇ ਤੇ ਫਿਰ ਸਭ ਕੀਤੀਆਂ ਕੁਰਬਾਨੀਆਂ ਮਿੱਟੀ ਦੀਆਂ ਨਹੀਂ ਕਿ ਚਮਕੌਰ ਦੀ ਗੜੀ ਕੀ ਸਰਹੰਤ ਦੀਆਂ ਨਹੀਂ ਹਾਂ ਕੀ ਠੰਡੇ ਬੁਰਜ ਕੀ ਗੁਰੂਆਂ ਨੇ ਸਾਡੇਆਂ ਨੇ ਜੋ ਜੰਗਾ ਕੀਤੀਆਂ ਵੀ ਸਾਨੂੰ ਇੱਕ ਸਰਨੇਮ ਜੋ ਖਾਲਸੇ ਨੂੰ ਸਿੰਘ ਤੇ ਬੀਬੀਆਂ ਨੂੰ ਕੌਰ ਦਿੱਤਾ ਤੇ ਉਹ ਐਵੇਂ ਤਾਂ ਨਹੀਂ ਹੈ ਵੀ ਦੋ ਕੋੜੀ ਦੇ ਭਈਆ ਰਾਲੀਆਂ ਆ ਕੇ ਸਾਡੇ ਨਾਲ ਜਿਹੜੇ ਸਰਨਾਮ ਵੀ ਪੰਗਾਲੇ ਕੋਰ ਨਾਂ ਨਾ ਲਾ ਦੇਣ ਕਮਾਉਣਾ ਪੈਂਦਾ ਕਮਾਈ ਬਹੁਤ ਔਖੀ ਆ ਮੈਂ ਇਸ ਤੋਂ ਬਾਅਦ ਜਿਹੜੀ ਅੱਗੇ ਗੱਲਬਾਤ ਕਰਦਾ ਉਹ ਵੱਖਰੀ ਆ ਇਸ ਵੀਡੀਓ ਨੂੰ ਦੇਖ ਕੇ ਤੁਹਾਨੂੰ ਕੀ ਲੱਗਦਾ ਵੀ ਇਹ ਗੱਲ ਸਹੀ ਹੈ ਸਹੀ ਆ ਸਾਰਾ ਕੁਝ ਹੋਣਾ ਚਾਹੀਦਾ ਪੰਜਾਬ ਦੇ ਵਿੱਚ ਨਹੀਂ ਹੋਣਾ ਚਾਹੀਦਾ ਜੇ ਤੁਸੀਂ ਚਾਹੁੰਦੇ ਹੋ ਤੁਹਾਡੀਆਂ ਬੱਚੀਆਂ ਇਦਾਂ ਹੀ ਤੁਰਿਆ ਫਿਰਨ ਬਿਨਾ ਕੱਪੜਿਆਂ ਤੋਂ ਲਾਪਰਵਾਹ ਹੋ ਜਾਣ ਇੱਜ਼ਤ ਨਾ ਕਰਨ ਫਿਰ ਮੈਂ ਤੁਹਾਡਾ ਕੁਝ ਨਹੀਂ ਕਰ ਸਕਦਾ ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਬੱਚੇ ਇਦਾਂ ਹੀ ਹੋ ਜਾਣ ਨੰਗ ਮਲੰਗ ਹੋ ਜਾਣ ਕਿ ਪੁੱਤ ਕਦਰ ਕੀਮਤ ਦਾ ਪਤਾ ਹੀ ਨਾ ਲੱਗੇ ਵੀ ਭੈਣਾਂ ਦੀ ਇੱਜ਼ਤ ਕੀ ਹੁੰਦੀ ਹੈ ਮਾਵਾਂ ਕੀ ਹੁੰਦੀਆਂ ਤੇ ਮੈਂ ਤੁਹਾਡਾ ਕੁਝ ਨਹੀਂ ਕਰ ਸਕਦਾ ਇਹਦਾ ਤੁਸੀਂ ਪੇਜ ਖੋਲ੍ਹੇ ਦੀਆਂ ਕੁਝ ਵੀਡੀਓ ਪੇਡ ਨਹੀਂ ਵੀ ਉਤੇ ਤੇ ਪੈਸੇ ਪਾਉਣੇ ਪੈਂਦੇ ਫਿਰ ਹੁੰਦੀਆਂ ਤੁਹਾਨੂੰ ਪਤਾ ਇਹਦੇ ਵੱਖਰੇ ਚੈਨਲ ਗਰੁੱਪ ਬਣਾਏ ਹੋਏ ਆ ਜਿਹੜੇ ਸਿੰਘਾਂ ਨੂੰ ਜੁਆਇਨ ਕਰਨੇ ਪਏ ਇਹ ਵੇਖਣ ਵਾਸਤੇ ਜਿੱਥੇ ਕਹਿੰਦੀ ਹੁੰਦੀ ਸੀ ਤੁਸੀਂ ਭੁੱਲ ਗਏ ਉਹਨਾਂ ਚੀਜ਼ਾਂ ਨੂੰ ਨੌਜਵਾਨ ਜਿੰਨੇ ਕੁ ਜਾਣਦੇ ਆ ਇਹੇ ਨਹੀਂ ਪੁੱਛਦੀ ਹੁੰਦੀ ਸੀ ਵੀ ਕਿਸੇ ਮੁੰਡੇ ਨੇ ਆ ਦੀ ਸਖੀ ਭੜਾਈ ਨਾ ਸੀ ਕੋਈ ਬੰਦ ਬਣਾਏ ਆ ਇਹ ਉਹੀ ਕਾਂਚਨ ਕੁਮਾਰੀ ਨਹੀਂ ਜਿਹੜੀ ਕਹਿੰਦੀ ਹੁੰਦੀ ਸੀ ਵੀ ਕਿਸੇ ਕਿਸੇ ਸਾਲੀ ਨੇ ਆਪਦੇ ਜੀਜੇ ਦੇ ਨਾਲ ਸਰੀਰਕ ਸੰਬੰਧ ਬਣਾਏ ਆ ਇਹ ਉਹੀ ਕਾਂਚਨ ਕੁਮਾਰੀ ਨਹੀਂ ਜਿਹੜੀ ਵੀਡੀਓ ਪਾ ਕੇ ਕਹਿੰਦੀ ਹੁੰਦੀ ਸੀ ਕਿ ਵੀ ਉਹ ਕੋੜੂਗਾ ਵੀ ਅਮੈਨੋ ਜੁਆਇਨ ਕਰਨ ਜਿਹੜੀਆਂ ਆਪਦੇ ਸਹੁਰੇ ਦੇ ਨਾਲ ਸੈਟ ਆ ਤੇ ਤੁਹਾਨੂੰ ਨਹੀਂ ਲੱਗਦਾ ਪੰਜਾਬ ਦੀ ਧਰਤੀ ਹੋਵੇ ਸੂਰਮਿਆਂ ਦੀ ਧਰਤੀ ਹੋਵੇ ਇੱਜ਼ਤਦਾਰ ਲੋਕਾਂ ਦੀ ਧਰਤੀ ਹੋਵੇ ਸਾਰੇ ਧਰਮਾਂ ਦੀ ਸਾਂਝੀ ਧਰਤੀ ਹੋਵੇ ਤੇ ਇੱਥੇ ਕੋਈ ਇੱਜ਼ਤ ਹੀ ਨਹੀਂ ਰਹਿ ਗਈ ਤੇ ਤੁਹਾਨੂੰ ਇਹ ਸ਼ਰਮ ਨਹੀਂ ਆਉਂਦੀ ਦੇਖਣ ਨੂੰ ਵੀ ਜਿਹੜਾ ਇਹ ਪੁੱਛਦਾ ਹੁੰਦਾ ਕਿ ਕੋਈ ਮੁੰਡੇ ਹੈ ਕਿ ਜਿਨ੍ਹਾਂ ਨੇ ਆਪਦੇ ਭਾਬੀਆਂ ਨਾਲ ਸਰੀਰਕ ਸੰਬੰਧ ਬਣਾਏ ਆ ਅਣਵਿਆਹੀ ਕੁੜੀ ਹੋਵੇ ਇੱਕ ਵਾਰੀ ਕੁੜੀ ਹੋਵੇ ਤੇ ਉਹਦੇ ਆਉਂਦੇ ਉਹਨੇ ਆਪਦੇ ਪੇਜ ਦਾ ਨਾਂ ਹੀ ਆਪ ਦਾ ਪਾ ਵੀ ਰੱਖ ਲਿਆ ਐਜਸ ਦਾ ਨਾਂ ਦੀ ਕੋਈ ਹੈ ਵੈਲਿਊ ਹੈ ਜਿਤਨਾ ਦੀ ਲੋਕਾਂ ਦੇ ਵਿੱਚ ਕੋਈ ਉਹਨਾਂ ਨੂੰ ਪਤਾ ਇਸ ਗੱਲ ਦਾ ਕੋਈ ਤੁਸੀਂ ਚਾਹੁੰਦੇ ਆ ਜੇ ਕੋਈ ਚਾਹੁੰਦਾ ਤੇ ਚਲੋ ਮੈਂ ਮੈਂ ਤੁਹਾਨੂੰ ਇਹ ਗੱਲ ਦੱਸਾਂ ਇੱਕ ਜੇ ਪਹਿਲਾਂ ਤਾਂ ਮੈਂ ਬਹੁਤ ਜ਼ਰੂਰੀ ਇਹ ਗੱਲਬਾਤ ਕਰਨੀ ਚਾਹੁੰਦਾ ਵੀ ਜਿਹੜੀ ਮੈਂ 6-7 ਮਿੰਟ ਦੀ ਵੀਡੀਓ ਦਿਖਾਈ ਆ ਉਹ ਤੁਸੀਂ ਡਿਸਪਲੇ 'ਚ ਲਾ ਕੇ ਸਾਰਾ ਪਰਿਵਾਰ ਬਹਿ ਕੇ ਵੇਖ ਲਓਗੇ ਤੇ ਮੈਨੂੰ ਤੁਸੀਂ ਮਾੜਾ ਜ਼ਰੂਰ ਕੀ ਤੇ ਤੇ ਸਾਡੇ ਦੋ ਸਿੰਘਾਂ ਦੀ ਰੈਸਟ ਪਈ ਆ ਭਾਈ ਜਸਪ੍ਰੀਤ ਸਿੰਘ ਮੈਰੋ ਤੋਂ ਆ ਤੇ ਭਾਈ ਨਿਮਰਤਜੀਤ ਸਿੰਘ ਹਰੀਆ ਤੋਂ ਆ ਵੀ ਉਹਨਾਂ ਦੀ ਤਾਰ ਇਸ ਕੇਸ ਦੇ ਨਾਲ ਜੁੜੀ ਹੋਈ ਆ ਸਾਡੀ ਗੱਡੀ ਆਈ ਹੋਈ ਆ ਕੱਚ ਸਾਨੂੰ ਕੋਈ ਪ੍ਰਵਾਹ ਨਹੀਂ ਹੈ ਮੇਰਾ ਨਾਮ ਆਉਂਦਾ ਮੇਰੇ ਮੇਰੇ ਨਾਲ ਤਾਰਾਂ ਜੁੜਦੀਆਂ ਨੇ ਜਾਂ ਮੈਂ ਸੀ ਜਾਂ ਨਹੀਂ ਸੀ ਜਾਂ ਉਹ ਸੀ ਜਾਂ ਨਹੀਂ ਸੀ ਮੈਨੂੰ ਇਹਦਾ ਕੋਈ ਪ੍ਰਵਾਹ ਨਹੀਂ ਹੈ ਚਾਹੇ ਹਾਏ ਲੱਗਣਾ ਪੈ ਜੇ ਸੂਲੀ ਚੜ੍ਹਨਾ ਪੈ ਜੇ ਇਸ ਪੰਜਾਬ ਦੀ ਇੱਜ਼ਤ ਆਪ ਨੂੰ ਬਚਾਉਣ ਦੇ ਲਈ ਨਸਲਾਂ ਬਚਾਉਣੀਆਂ ਇੱਜ਼ਤਾਂ ਬਚਾਉਣੀਆਂ ਤੁਸੀਂ ਇਹ ਵੇਖਿਓ ਵੀ ਛੋਟੇ ਬੱਚੇ ਜਦੋਂ ਵੱਡੇ ਹੋਣਗੇ ਕਹਿਣਗੇ ਵੱਡੇ ਸਾਡੇ ਇਦਾਂ ਦੇ ਹੁੰਦੇ ਸੀ ਨੰਗੇ ਤੁਰੇ ਫਿਰਦੇ ਸੀ 8 ਮਿੰਟ ਦੀ ਵੀਡੀਓ ਦੇਖੀ ਦੇਖ ਲਓ ਤੁਸੀਂ ਜੇ ਨਹੀਂ ਦੇਖੀ ਦੁਬਾਰਾ ਦੇਖ ਲਓ 4 ਸਾਲ ਪਹਿਲੋ ਇਹਨੇ ਇੱਕ ਵੀਡੀਓ ਦੇ ਉੱਤੇ ਲਿਖ ਕੇ ਪਾਤਾ ਸੀ ਪੰਜਾਬ ਦੀਆਂ ਠਰਕੀ ਤੀਵੀਆਂ ਪੰਜਾਬ ਦੀਆਂ ਬੀਬੀਆਂ ਠਰਕੀ ਕਦੋਂ ਤੋਂ ਹੋਣ ਲੱਗ ਗਈਆਂ ਇਹ ਤਾਂ ਫਿਰ ਇਹ ਜੂਪੀ ਬਿਹਾਰ ਤੋਂ ਬਈਆ ਰਾਣੀ ਆ ਕੇ ਨੇ ਇਹ ਨਾਂ ਦੇਤਾ ਪੰਜਾਬ ਦੀਆਂ ਠਰਕੀ ਤੀਵੀਆਂ ਫਿਰ ਜਦੋਂ ਗਾਂਹ ਦੇਖਿਆ ਤੇ ਵਾਕਈ ਪੰਜਾਬਦੂਆਂ ਕੁੜਗਾਂ ਇੰਨਾ ਕੰਮੀ ਪਈਆਂ ਹੋਈਆਂ ਸੀ ਸਾਡੀ ਲਾਈਵ ਹੋਈ ਸੀ ਉਦੋਂ ਇਹਨੇ ਮਾਫੀ ਮੰਗੀ ਸੀ ਤੇ ਇਹਨੂੰ ਗੈਂਗਸਟਰਾਂ ਦਿਆਂ ਬਾਹਰੋਂ ਧਮਕੀਆਂ ਆਈਆਂ ਸੀ ਜੋ ਸਿੰਘਾ ਨੇ ਸਲਾਹ ਕੀਤੀ ਭਾਈ ਸਾਹਿਬ ਉਹਦੀ ਜਾਨ ਨੂੰ ਖਤਰਾ ਤੇ ਉਹਨਾਂ ਨੇ ਮਾਫੀ ਮੰਗੀ ਗਾਂਹ ਤੋਂ ਨਹੀਂ ਕਰਨਗੇ ਪਹਿਲੀ ਗਲਤੀ ਹੈ ਮਾਫ ਕੀਤੀ ਜਾਵੇ ਤੇ ਇਹਨਾਂ ਨੂੰ ਕਿਸ ਹਿਸਾਬ ਨਾਲ ਵੀ ਬਣਾ ਦਿੱਤੀ ਜਾਵੇ ਤੇ ਅਜਿਤਦਰ ਭੈਣ ਬਣਾ ਕੇ ਗੱਲਬਾਤ ਕੀਤੀ ਸੀ ਨਾ ਤੇ ਇਹੀ ਉਹ ਕਾਂਚਨ ਕੁਮਾਰੀ ਜਿਹੜੀ ਰੋਂਦੀ ਸੀ ਵੀ ਮੇਰੇ ਪਿਓ ਨੂੰ ਕੈਂਸਰ ਆ ਤੇ ਮੇਰੇ ਘਰ ਦਾ ਖਰਚਾ ਨਹੀਂ ਚੱਲਦਾ ਫਿੱਟੇ ਮੂੰਹ 1.5 ਲੱਖ ਰੁਪਏ ਦਿੱਤਾ ਸੀ ਤੁਹਾਨੂੰ ਅਸੀਂ ਸਿੰਘਾਂ ਨੇ ਇਹ ਭੈਣੇ ਕੰਮ ਨਾ ਕਰ ਉਦੋਂ ਇੰਦੀ ਜੈਸ ਵਾਲਾ ਅਰਗ ਨੇ ਸਾਡੇ ਵਿਰੁੱਧ ਚ ਵੀਡੀਓ ਪਾਈਆਂ ਕਈ ਬੰਦਿਆਂ ਨੇ ਕੀ ਕਰਤਾ ਕੀ ਕਰਤਾ ਅਮਰਪਾਲ ਸਿੰਘ ਮੈਰੋ ਨੇ ਅਗਲੀ ਕਰਦੀ ਤਾਂ ਕਰੀ ਜਾਵੇ ਬੜੇ ਸਿਆਣੇ ਹੋਗੇ ਤੁਸੀਂ ਤਾਂ ਇਹ ਨਹੀਂ ਚੱਲ ਦੇਖੋ ਮੈਂ ਮੇਰਾ ਸੁਭਾਅ ਮੈਨੂੰ ਨਹੀਂ ਪਤਾ ਮੈਂ ਕਿਦਾਂ ਦਾ ਪਰ ਜਿੰਨਾ ਚਿਰ ਮੈਂ ਮੈਂ ਜਾਉਣਾ ਮੈਂ ਪੰਜਾਬ 'ਚ ਇਦਾਂ ਦੇ ਕੰਮ ਨਹੀਂ ਚੱਲਣ ਦੇਣੇਗੇ ਚਾਹੇ ਕਾਨੂੰਨੀ ਕਾਨੂੰਨ ਹੱਥ 'ਚ ਲੈਣਾ ਪਵੇ ਜੇ ਤੇ ਚਾਹੇ ਫਿਰ ਜਾਂ ਤਾਂ ਇਹ ਕੰਮ ਹੋਣਗੇ ਤੇ ਜਾਂ ਸਾਹ ਬੰਦ ਹੋਣਗੇ ਇੱਕ ਕੰਮ ਹੋਊਗਾ ਆਪਾਂ ਤਾਂ ਸਟੇਟ ਫਾਰਵਰਡ ਜੇ ਬੰਦੇ ਆ ਸਿੱਧੀ ਜੀ ਗੱਲਬਾਤ ਕਰਦੇ ਹੁੰਦੇ ਪਹਿਲੋਂ ਪਿਆਰ ਨਾਲ ਸਮਝਾਉਂਦੇ ਹੁੰਦੇ ਮੁੜ ਕੇ ਪਹਿਲੋਂ ਨੂੰ ਪਿਆਰ ਨਾਲ ਸਮਝਾਇਆ ਸੀ ਨਹੀਂ ਸਮਝੀ ਹੁਣ ਵੀ ਸਮਝਾਇਆ ਵਾ ਹੁਣ ਬੁਲਾਉਂਦੇ ਆ ਬੋਲਦੀ ਨਹੀਂ ਹੈ ਸਮਝ ਗਏ ਇਹ ਹੁਣ ਤੁਹਾਡੇ ਹੱਥ ਚ ਪੰਜਾਬ ਦੇ ਮੁੰਡੇ ਕੁੜੀਆਂ ਦੇਖੋ ਅੱਜ ਦੀ ਤਰੀਕ ਦੇ ਵਿੱਚ ਮੈਂ ਅਮਰਤਪਾਲ ਸਿੰਘ ਮੈਰੋ ਇਹ ਦਲਬਤ ਕਹਿਣਾ ਤੁਸੀਂ ਅੱਜ ਸਾਡੇ ਵੀਰ ਸਾਡੀਆਂ ਭੈਣਾਂ ਤੇ ਸਾਡੀਆਂ ਬੱਚੀਆਂ ਪਰ ਅੱਜ ਤੋਂ ਬਾਅਦ ਪੰਜਾਬ ਦੀ ਧਰਤੀ ਦੇ ਕਿਸੇ ਦੇ ਨਾਂ ਨਾਲ ਸਿੰਘ ਕੌਰ ਲੱਗਦਾ ਤੇ ਉਹ ਮੈਂ ਵੇਖ ਲਿਆ ਨਾ ਕੋਈ ਮੈਨੂੰ ਵੀਡੀਓ ਵੀ ਸ਼ੋ ਹੋ ਗਈ ਵੀ ਬੰਦੇ YouTube ਤੋਂ ਪੈਸੇ ਕਮਾਉਣ ਲਈ ਪਤਾ ਕਿੱਦਾਂ ਦੀਆਂ ਵੀਡੀਓ ਬਣਾਉਂਦੇ ਲੈ ਦੇਖੋ ਆ ਵੀ ਦੇਖ ਲਓ ਵੀਡੀਓ ਦੇਖ ਲਓ ਦੂਜੀ ਗੱਲ ਜਿੰਨਾਂ ਦੀਆਂ ਮੈਂ ਵੀਡੀਓ ਦਿਖਾਉਣਾ ਮੈਂ ਉਹੀ ਟਾਰਗੇਟ ਨਹੀਂ ਕਰਦੇ ਤੇ ਜਿੰਨਾਂ ਦੀਆਂ ਮੈਂ ਨਹੀਂ ਦਿਖਾਈਆਂ ਸਮਝ ਲਓ ਉਹਨਾਂ ਦੇ ਮੈਂ ਨੇੜੇ ਤੇੜੇ ਹੀ ਕਰਦਾ ਜਿੰਨਾਂ ਦੇ ਮੈਂ ਨਾਮ ਲਵਾਂਗਾ ਉਹਨਾਂ ਨੂੰ ਮੈਂ ਛੱਡਣਾ ਚਾਹੁੰਨਾ ਹਜੇ ਵੀ ਤੇ ਤੁਹਾਨੂੰ ਇੱਕ ਗੱਲ ਦੱਸ ਦਈਏ ਵੀ ਜ਼ਰੂਰੀ ਨਹੀਂ ਹੈਗਾ ਹਰ ਵਾਰੀ ਡੈਡ ਬੱਟ ਵੀ ਮਿਲੇ ਸਮਝ ਗਏ ਇੱਕ ਪੁਲਸ ਦੀ ਕਾਰਵਾਈ ਦਾ ਹਿੱਸਾ ਪੁਲਸ ਕਰ ਰਹੀ ਆ ਸਾਨੂੰ ਕੋਈ ਇਹਦੇ ਤੇ ਵੀ ਇਹ ਨਹੀਂ ਹੈ ਸ਼ੱਕ ਨਹੀਂ ਹੈ ਅਸੀਂ ਪੁਲਸ ਦਾ ਬਹੁਤ ਸਤਿਕਾਰ ਕਰਦੇ ਆ ਅਸੀਂ ਸਾਰਿਆਂ ਦਾ ਹੀ ਬਹੁਤ ਸਤਿਕਾਰ ਕਰਦੇ ਆ ਅਸੀਂ ਕੋਈ ਕਿਸੇ ਭੱਜ ਨੱਠ ਚ ਪੈਣਾ ਨਹੀਂ ਚਾਹੁੰਦੇ ਸੀ ਵੀ ਹਾਂ ਜੇ ਸਾਡੀ ਗੱਡੀ ਆ ਕਿ ਸਾਡੇ ਬੰਦਿਆਂ ਦੇ ਨਾਂ ਆ ਕੇ ਤੇ ਕੋਈ ਚੱਕਰ ਨਹੀਂ ਸੀ ਪੁੱਕਤ ਲਾਂਗੇ ਉਹਨੂੰ ਉਹਦੇ ਗੁਨਾਹਾਂ ਦੀ ਸਜ਼ਾ ਮਿਲੀ ਤੇ ਜਿਨ੍ਹਾਂ ਨੇ ਉਹਨੂੰ ਪਾਰ ਬਲਾ ਤਾਂ ਤੇ ਜੇ ਉਹਨਾਂ ਨੂੰ ਕੋਈ ਸਜ਼ਾ ਮਿਲਣੀ ਮੇਲ ਰਹੀ ਹੈ ਤੇ ਸਾਨੂੰ ਕੋਈ ਚੱਕਰ ਨਹੀਂ ਅਸੀਂ ਭੁਗਤ ਲਾਂਗੇ ਸ਼ਾਇਦ ਮੈਨੂੰ ਵੀ ਜਾਣਾ ਪਵੇ ਜੇਲ੍ਹ ਦੇ 14 14 ਸਾਲ ਦੀ ਗਵਾਂਡਨ ਦਾ ਇਸ਼ਕ ਜਿਹੜੀਆਂ ਉਹ ਤਿੰਨ ਕੁੜੀਆਂ ਸਕੀਆਂ ਪੈਣਾ ਨੇ ਇਹਨਾਂ ਨੇ ਵੀ ਬਹੁਤ ਜ਼ਿਆਦਾ ਗੰਦ ਪਾਇਆ ਆ ਪਿੱਛੇ ਜੇ ਕੀ ਹੋਇਆ ਮੈਂ ਵੇਖਿਆ ਵੀਡੀਓ ਵੀ ਕੁੜੀਆਂ ਨਾ ਵੀਡੀਓ ਪਾਈ ਜਾਂਦੀਆਂ ਉਹਦੇ ਵਿੱਚ ਇਹ ਸੀ ਇੱਕ ਨਰਿੰਦਰ ਕੌਰ ਸੀ ਕੁੜੀ ਬੁੜੀ ਪਤਨੀ ਆਂਟੀ ਜੀ ਇੱਕ ਆ ਪ੍ਰੀਤ ਜੱਟੀ ਜੀ ਦੇ ਤਿਤਲੀ ਜੀ ਵਾਈ ਆ ਇੱਕ ਕੋਈ ਅਮਨਰਾਮ ਗੜੀਆ ਹੈਗੀ ਆ